Thank you ਬਾਈ।
ਸਾਰੇ ਦੁਸਹਿਰਾ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦੇ, ਕਮੇਟੀ ਦੇ ਪ੍ਰਧਾਨ ਰਹੇ, ਉਹਨਾਂ ਦੇ ਪਦ ਕਦਮਾਂ ਤੇ ਚੱਲਦੇ ਹੋਏ ਵਿਨੋਦ।
ਕਪਲ, ਕਪਲ।
ਸੁਸ਼ੀਲ ਕੁਮਾਰ ਸ਼ਰਮਾ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਧਿਆਨ ਨਾਲ ਜਾਈਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚ ਚੁੱਕੇ ਹਾਂ ਸ਼ਹਿਰ ਰਾਏਕੋਟ ਦੇ ਵਿੱਚ। ਦੁਸਹਿਰਾ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਿਖਾਉਂਦੇ ਆ।
ਮਹਾਦੇਵ।
ਨਾਲ ਅਮਨਦੀਪ ਸਿੰਘ ਆ ਤੇ ਨਾਲ ਪ੍ਰਕਾਸ਼ ਸਿੰਘ ਬਾਦਲ। ਤੇ ਮੇਰੇ ਮਗਰਲੇ ਪਾਸੇ ਜਿਹੜਾ ਦੁਸਹਿਰਾ ਲੱਗਿਆ ਹੋਇਆ ਤੁਸੀਂ ਦੇਖ ਰਹੇ ਹੋ। ਕੁੰਭਕਰਨ ਵੀ ਖੜਾ, ਵਿਚਾਲੇ ਰਾਵਣ ਖੜਾ। ਇਹਦੇ ਨਾਲ ਕਿਹੜਾ ਹੁੰਦਾ ਓਏ?
ਮੇਘਨਾਥ।
ਮੇਘਨਾਥ। ਚਲੋ ਜੀ ਦੇਖਦੇ ਆ। ਆਵਾਜ਼ ਬਹੁਤ ਆ ਰਹੀ ਆ ਕਿਉਂਕਿ ਗਾਇਕ ਵੀ ਲੱਗੇ ਹੋਏ ਆ। ਮੇਲਾ ਦਿਖਾਉਂਦੇ ਆ ਸਾਰਾ ਤੁਹਾਨੂੰ ਦੁਸਹਿਰੇ ਦਾ ਤੇ ਰਾਵਣ ਜਿਹੜਾ ਫੂਕੂਗਾ, ਜਿਵੇਂ ਰਾਵਣ ਨੂੰ ਫੂਕਦੇ ਹੁੰਦੇ ਆ, ਉਹ ਵੀ ਦਿਖਾਉਂਦੇ ਆ। ਤੇ ਲਓ ਜੀ, ਇਧਰਲੇ ਪਾਸੇ ਮੇਲਾ ਸ਼ੁਰੂ ਆ। ਰਾਵਣ ਹੁਣੀ, ਹਨੂਮਾਨ ਹੁਣੀ, ਉਹਨਾਂ ਦੇ ਤੰਬੂ ਵੀ ਪਏ ਆ। ਤੀਰ ਕਮਾਨਾਂ ਬਣਾਈਆਂ ਪਈਆਂ ਨੇ। ਸਾਰੀਆਂ ਦੁਕਾਨਾਂ ਖਾਣ ਪੀਣ ਵਾਲੀਆਂ ਨੇ, ਚਾਹੇ ਕੋਈ ਜਵਾਕਾਂ ਨੇ ਸਮਾਨ ਲੈਣਾ, ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇਧਰਲੇ ਪਾਸੇ ਗਰਾਊਂਡ ਦੇ ਵਿੱਚ ਰਾਵਣ ਹੁਣੀ ਬਣਾਏ ਹੋਏ ਆ, ਇਹ ਵੀ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਊਂਗਾ। ਤੇ ਸਾਰੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ ਨੇ, ਤੀਰ ਕਮਾਨ ਬਣਾਏ ਹੋਏ ਆ ਉਹਨਾਂ ਦੇ, ਤੂੰਬੇ ਆ ਜਿਹੜੇ ਉਹ ਵੀ ਸਾਰੇ ਬਣਾਏ ਹੋਏ ਆ, ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਤੇ ਇਕੱਠ ਆ ਜਿਹੜਾ ਹੌਲੀ ਹੌਲੀ ਵੱਧਦਾ ਜਾਂਦਾ ਸ਼ਹਿਰ ਰਾਏਕੋਟ ਦਾ, ਕਿਉਂਕਿ ਰਾਮਲੀਲਾ ਵੀ ਸ਼ਾਇਦ ਇੱਥੇ ਦਿਖਾਉਂਦੇ ਹੁੰਦੇ ਆ ਤੇ ਗਾਇਕ ਵੀ ਲੱਗੇ ਹੋਏ ਆ। ਕਾਫੀ ਜਿਹੜਾ ਉਤਸ਼ਾਹ ਗਾ ਲੋਕਾਂ ਦਾ ਇੱਥੇ ਹੁੰਦਾ ਵਾ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੋਕ ਨੇ ਇੱਥੇ। ਕਿਵੇਂ ਸਣੀ? ਇੱਧਰਲੇ ਪਾਸੇ ਵੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਜਵਾਕਾਂ ਦੀਆਂ ਖਿਡੌਣੇ ਵਾਲੀਆਂ ਤੇ ਛੋਟੇ ਛੋਟੇ ਬੱਚੇ ਵੀ ਨੇ ਜਿਹੜੇ ਉਹ ਵੀ ਦੇਖਣ ਆਏ ਹੋਏ ਆ ਦੁਸਹਿਰਾ। ਦੇਖੋ ਸਾਰੇ ਪਾਸੇ ਤੂੰਬੇ ਲੱਗੇ ਹੋਏ ਆ। ਇੱਧਰਲੇ ਪਾਸੇ ਲੱਛੇ ਖਾਣ ਵਾਲੇ, ਇੱਧਰਲੇ ਪਾਸੇ ਕੱਪੜਿਆਂ ਦੀ ਸੇਲ ਆ, ਉਹ ਵੀ ਲੱਗੀ ਹੋਈ ਆ। ਤੇ ਲੋਕ ਨੇ ਜਿਹੜੇ ਹੌਲੀ ਹੌਲੀ ਆ ਰਹੇ ਨੇ ਕਿਉਂਕਿ ਹੁਣ ਟਾਈਮ ਹੋ ਗਿਆ 4:30 ਦਾ। 5:30 ਵਜੇ ਨੂੰ ਆ ਜਿਹੜਾ ਰਾਵਣ ਨੂੰ ਇਹ ਕਹਿੰਦੇ ਅੱਗ ਲਾ ਦਿੰਦੇ ਹੁੰਦੇ ਆ, ਫੇਰ ਪੈਣਗੇ ਪਟਾਕੇ ਤੇ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ।
ਤੇ ਪੰਜਾਬ ਪੁਲਿਸ ਦੀ ਜਿਹੜੀ ਡਿਊਟੀ ਆ ਉਹ ਵੀ ਕਾਲਡੀ ਲੱਗੀ ਹੋਈ ਆ ਬਾਈਆਂ ਦੀ। ਤੇ ਇਧਰਲੇ ਪਾਸੇ ਆ ਫਿਰ ਜਿਹੜੀ ਟਾਹਲੀਆਣਾ ਸਾਹਿਬ ਵੱਲ ਨੂੰ ਰਾਹ ਜਾਂਦਾ ਗਾ, ਜਿੱਤੋ ਆਈਫੋਨ 17 ਪ੍ਰੋ। ਇਧਰਲੇ ਪਾਸੇ ਜੁੱਤੀਆਂ ਦੀ ਸੇਲ ਆ ਜਿਹੜੀ ਉਹ ਲੱਗੀ ਹੋਈ ਆ।
ਆਓ ਵੀਰ ਜੀ, 100 ਰੁਪਿਆ ਕੂਪਨ, 100 ਰੁਪਿਆ, 100 ਰੁਪਿਆ, 100 ਰੁਪਿਆ ਡਰਾ ਪਾਓ, ਸਕੂਲ ਚਾਰਜਰ ਵਾਲੀ ਬੈਟਰੀ ਆਪਣੇ ਘਰੇ ਲੈ ਜਾਓ।
ਇਧਰਲੇ ਪਾਸੇ ਦੁਸਹਿਰੇ ਦਾ ਧਮਾਕਾ, ਬਾਈ ਹੁਣੀ ਦੋ ਲੱਕੀ ਡਰਾ ਕੱਢਣਗੇ।
100 ਰੁਪਿਆ, 100 ਰੁਪਿਆ।
ਲਓ ਜੀ, ਬਾਈ ਉਹਨਾਂ ਨੇ ਸਕੂਟਰੀ ਦੀ ਜਿਹੜੀ ਲਾਟਰੀ ਪਾਈ ਹੋਈ ਆ ਤੇ 5-7 ਮਿੰਟ ਦੇ ਵਿੱਚ ਡਰਾ ਨਿਕਲਣ ਵਾਲਾ ਗਾ।
5-7 ਮਿੰਟ ਵਿੱਚ ਨਿਕਲਣ ਵਾਲਾ ਡਰਾ। ਆ ਜਾਓ ਮੇਰੇ ਭੈਣ ਜੀ, ਆਓ ਵੀਰ ਜੀ, ਮੇਲੇ ਦਾ ਆਨੰਦ ਮਾਣੋ।
ਤੇ ਆਹ ਸਾਹਮਣੇ ਹੈਗਾ ਜੀ ਗਰਾਊਂਡ, ਉਹ ਸਾਹਮਣੇ ਰਾਵਣ, ਕੁੰਭਕਰਨ ਤੇ ਸ਼ਾਇਦ ਨਾਲ ਹੁੰਦਾ ਮੇਘਨਾਥ ਹਨਾ।
ਵਾਲੀ ਬੈਟਰੀ ਘਰੇ।
ਤੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ, ਜਿਵੇਂ ਕਿ ਇੱਧਰ ਸਿੱਧੂ ਮੂਸੇ ਵਾਲੇ ਦੇ ਰੁਮਾਲ ਪਏ ਆ, ਸਾਰੇ ਦੁਕਾਨਾਂ ਲਾਈਆਂ ਹੋਈਆਂ ਤੇ ਨੌਜਵਾਨ ਮੁੰਡੇ, ਬਜ਼ੁਰਗ, ਬੱਚੇ ਸਾਰੇ ਮੇਲਾ ਦੇਖਣ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜਾ ਇਕੱਠ ਆ, ਜਿਹੜੀਆਂ ਕਾਫੀ ਦੁਕਾਨਾਂ ਨੇ ਉਹ ਲੱਗੀਆਂ ਹੋਈਆਂ ਨੇ। ਇਧਰਲੇ ਪਾਸੇ ਬੁੜੀਆਂ ਦਾ ਸਮਾਨ ਪਿਆ ਸਾਰਾ। ਜ਼ਿਆਦਾਤਰ ਇੱਥੇ ਜਿਹੜਾ ਸਮਾਨ ਹੁੰਦਾ ਉਹ ਸੇਲ ਵਾਲਾ ਸਮਾਨ ਹੀ ਲੱਗਿਆ ਹੁੰਦਾ। ਤੇ ਛੋਟੇ ਛੋਟੇ ਬੱਚੇ ਵੀ ਦੇਖੋ ਦੁਸਹਿਰਾ ਦੇਖਣ ਆਏ ਹੋਏ ਆ। ਇੱਧਰਲੇ ਪਾਸੇ ਵੀ ਦੁਕਾਨ ਲੱਗੇ ਹੋਏ ਆ, ਝੋਲੇ ਪਏ ਨੇ, ਇੱਧਰਲੇ ਪਾਸੇ ਭਾਂਡੇ ਪਏ ਨੇ। ਸੇਲ 50 ਰੁਪਏ, ਸੇਲ 20 ਰੁਪਏ ਤੇ 30 ਰੁਪਏ ਸੇਲ, ਠੀਕ ਹੈ ਜੀ। ਤੇ ਹਰੇਕ ਚੀਜ਼ ਆ ਜਿਹੜੀ ਇੱਥੇ ਦੁਸਹਿਰੇ ਮੇਲੇ ਦੇ ਵਿੱਚ ਬੜੀ ਰੌਣਕ ਹੁੰਦੀ ਆ ਰਾਏਕੋਟ ਦੇ ਵਿੱਚ। ਇਕੱਠ ਆ ਜਿਹੜਾ ਤੁਸੀਂ ਲੋਕਾਂ ਦਾ ਦੇਖ ਸਕਦੇ ਹੋ, ਹੌਲੀ ਹੌਲੀ ਇਹ ਇਕੱਠ ਆ ਜਿਹੜਾ ਵੱਧਦਾ ਜਾਣਾ। ਅੰਦਰਲੇ ਪਾਸੇ ਆ ਜਿਹੜੇ ਉਹ ਗਾਇਕ ਵੀ ਲੱਗੇ ਹੋਏ ਆ, ਗਾਇਕ ਹੌਲੀ ਹੌਲੀ ਗਾ ਰਹੇ ਨੇ, ਜਿੰਨਾ ਜਿੰਨਾ ਸਮਾਂ ਉਹਨਾਂ ਨੂੰ ਦਿੱਤਾ ਹੈਗਾ ਉਸ ਹਿਸਾਬ ਨਾਲ ਉਹ ਗਾ ਕੇ ਆਪਦਾ ਸਮਾਂ ਪੂਰਾ ਕਰਕੇ ਜਾ ਰਹੇ ਨੇ। ਭਾਵੇਂ ਕੋਈ ਸੱਲਾ, ਭਾਵੇਂ ਕੋਈ ਰੁਮਾਲ ਆ, ਹਰੇਕ ਤਰ੍ਹਾਂ ਦੀ ਜਿਹੜੀ ਸੇਲ ਆ ਉਹ ਇੱਥੇ ਲੱਗੀ ਹੋਈ ਆ। ਫਿਰ ਖਾਣ ਪੀਣ ਵਾਲੀਆਂ ਦੁਕਾਨਾਂ ਉਹ ਵੀ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਲਓ ਇੱਧਰ ਬੱਚੇ ਨੇ ਜਿਹੜੇ ਤੀਰ ਕਮਾਣਾ ਖਰੀਦ ਰਹੇ ਆ ਆਪਦੀ ਪਸੰਦ ਦਾ ਦੇਖ ਕੇ, ਤੇ ਛੋਟੇ ਛੋਟੇ ਬੱਚੇ ਜਿਹੜੇ ਤੂੰਬੇ ਨੇ ਉਹ ਖਰੀਦ ਰਹੇ ਨੇ। ਇੱਕ ਗੱਲ ਹੋਰ ਕਰ ਲਈਏ ਜੀ ਨੋਟ, ਇਸ ਵਾਰ ਆ ਨਾ ਜਿਹੜਾ ਦੁਸਹਿਰੇ ਤੇ ਗਰਮੀ ਕਾਫੀ ਜ਼ਿਆਦਾ ਆ। ਪਿਛਲੀ ਵਾਰ ਜਦੋਂ ਦੁਸਹਿਰਾ ਸੀਗਾ ਉਦੋਂ ਠੰਡ ਸੀਗੀ ਕਾਫੀ। ਤੇ ਪੁਲਿਸ ਦੀ ਵੀ ਸਿਕਿਉਰਿਟੀ ਪੂਰੀ ਆ, ਕਿਉਂਕਿ ਕਈ ਵਾਰ ਕੋਈ ਸ਼ਰਾਰਤੀ ਅਨਸਰ ਨੇ ਜਿਹੜੇ ਵਿੱਚ ਆ ਜਾਂਦੇ ਆ, ਲੜਾਈ ਦਾ ਖਤਰਾ ਜਿਹੜਾ ਹੋ ਜਾਂਦਾ। ਪੁਲਿਸ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਸਾਰੇ ਪਾਸੇ ਚੈਕਿੰਗ ਕਰਦੀਆਂ ਫਿਰ ਰਹੀਆਂ ਨੇ। ਤੇ ਇੱਥੋਂ ਹੁਣ ਆਪਾਂ ਜਾਵਾਂਗੇ ਅੰਦਰ। ਇੱਧਰਲੇ ਪਾਸੇ ਵੀ ਪੁਲਿਸ ਵਾਲੇ ਖੜੇ ਆ ਸਾਰੇ। ਤੇ ਲਓ ਜੀ, ਆ ਗਿਆ ਦੂਜਾ ਰਾਹ, ਇੱਧਰ ਦੀ ਹੁਣ ਆਪਾਂ ਚੱਲਦੇ ਆਂ। ਦੇਖੋ ਹੁਣ ਆ ਗਏ ਆਪਾਂ ਗਰਾਊਂਡ ਦੇ ਵਿੱਚ।
ਸਾਰੇ ਸ਼ਰਧਾਲੂਆਂ ਨੂੰ ਬੇਨਤੀ ਕਰਦੇ ਹਾਂ ਕਿ ਝਾਕੀਆਂ ਲਈ
ਤੇ ਝਾਕੀਆਂ ਵੀ ਹੋਣਗੀਆਂ ਦੱਸਦੇ ਨੇ ਗਰਾਊਂਡ ਦੇ ਵਿੱਚ, ਨਾਲ ਦੀ ਨਾਲ ਜਿਹੜੀ ਅਨਾਉਂਸਮੈਂਟ ਆ ਉਹ ਹੋ ਰਹੀ ਆ। ਤੇ ਬਹੁਤੇ ਲੋਕ ਛੇਤੀ ਤੋਂ ਛੇਤੀ ਆ ਜਿਹੜਾ ਦੁਸਹਿਰਾ ਦੇਖ ਕੇ ਵਾਪਸ ਜਾ ਰਹੇ ਆ ਤੇ ਬਹੁਤੇ ਝਾਕੀਆਂ ਦੇਖ ਕੇ ਤੇ ਜਿਉਂ ਜਿਉਂ ਰਾਵਣ ਨੂੰ ਜਿਹੜੀ ਅੱਗ ਲੱਗੂਗੀ ਉਹ ਦੇਖਣੀ। ਆਹ ਦੇਖੋ ਛੋਟਾ ਜਿਹਾ ਬੱਚਾ ਬਾਪੂ ਦੇ ਘਨੇੜੇ ਚੜ੍ਹ ਕੇ ਦੁਸਹਿਰਾ ਦੇਖਣ ਆਇਆ। ਇਹ ਨਜ਼ਾਰਾ ਨਹੀਂ ਮਿਲਣਾ ਜੀ, ਜਿਹਨੇ ਐਦਾਂ ਦੇਖ ਲਿਆ, ਜਿਹਨੇ ਐਦਾਂ ਨਜ਼ਾਰਾ ਦੇਖ ਲਿਆ। ਤੇ ਲਓ ਜੀ ਇੱਧਰ ਬਾਈ ਦਾ ਜ਼ੋਰ ਲੱਗਿਆ ਪਿਆ, ਬਾਈ ਕਹਿੰਦਾ ਸਾਈਡ ਤੇ ਹੋ ਜਾ, ਕੋਈ ਗੱਡੀ ਆਉਂਦੀ ਆ ਮੈਨੂੰ ਲੱਗਦਾ ਜ਼ਰੂਰੀ।
ਚਹਿਲ ਸਾਹਿਬ, ਸਰਪੰਚ ਸਾਹਿਬ ਤੇ ਸਮਾਜ ਸੇਵੀ ਮੇਰੇ ਛੋਟੇ ਵੀਰ ਰਾਜੂ ਢਿੰਗੜਾ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਬਹੁਤ ਜ਼ਿਆਦਾ ਇਕੱਠ ਆ ਦੇਖ ਲਓ। ਤੇ ਝਾਕੀਆਂ ਵੀ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਤੇ ਰਾਵਣ ਦਾ ਜੋ ਵੀ ਜਿਵੇਂ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਉਹ ਸਾਰਾ ਆਪਾਂ ਤੁਹਾਨੂੰ ਦਿਖਾਉਣਾ।
ਸ਼੍ਰੀਮਤੀ ਬਲਜੀਤ ਕੌਰ ਜੀ, ਉਹਨਾਂ ਦੇ ਧਰਮ ਪਤੀ ਸਨੀ ਵਰਮਾ ਜੀ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਦੁਸਹਿਰਾ ਕਮੇਟੀ ਦੇ ਪ੍ਰਧਾਨ ਮਨੋਹਰ ਲਾਲ ਲਾਡੀ ਜੀ, ਸਰਪ੍ਰਸਤ ਨਰਿੰਦਰ ਦਾਵਤ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ।
ਮੈਂ ਪਹਿਲੀ ਵਾਰ ਆਇਆ ਇਸ ਮੇਲੇ ਦੇ ਵਿੱਚ, ਕਿਉਂਕਿ ਮੈਂ ਇਕੱਠ ਦੇ ਵਿੱਚ ਘੱਟ ਜਾਂਦਾ, ਮੈਨੂੰ ਸ਼ਾਂਤੀ ਜ਼ਿਆਦਾ ਪਸੰਦ ਆ। ਤੇ ਲਓ ਜੀ ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਖੜੀ ਆ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸੇਵਾ। ਤੇ ਲਓ ਜੀ ਇੱਧਰ ਦੀ ਸਾਹਮਣੇ ਜਿਹੜੇ ਤੁਹਾਨੂੰ ਦਿਖਦੇ ਆ ਰਾਵਣ, 10 ਸਿਰਾਂ ਵਾਲਾ, 1 2 3 4 5 6 7 8 9 10 ਸਿਰ ਰਾਵਣ ਦੇ, ਕੁੰਭਕਰਨ ਤੇ ਨਾਲ ਮੇਘਨਾਥ।
ਨੋਕੀਆ ਦਾ ਮੋਬਾਈਲ ਮੇਰੇ ਵੀਰ ਕਿਸੇ ਵੀਰ ਦਾ ਡਿੱਗ ਗਿਆ, ਜੇ ਕਿਸੇ ਸ਼ਰਧਾਲੂ ਨੂੰ ਮਿਲਿਆ ਤਾਂ ਜ਼ਰੂਰ ਸਟੇਜ ਤੇ ਪਹੁੰਚਦਾ ਕਰ ਦੇਵੇ, ਉਹਨਾਂ ਦੇ ਧੰਨਵਾਦੀ ਹੋਵਾਂਗੇ। ਚਲੋ ਜੀ, ਇੱਕ ਸੱਭਿਆਚਾਰਕ ਪ੍ਰੋਗਰਾਮ ਅਸ਼ੋਕ ਨਿਹਾਲਾ ਜੀ ਵੱਲੋਂ।
ਤੇ ਜਿਹੜਾ ਇਕੱਠ ਆ ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸੇ ਲੱਗੇ ਹੋਏ ਜੀ ਗਾਇਕ।
ਹੋ ਗਲ ਗਲ ਸਮਝੇ ਤੂੰ ਹਾਰ ਜਿਨ੍ਹਾਂ ਨੂੰ, ਝੂਠੇ ਮਤਲਬੀ ਸਮਝੇ ਪਿਆਰ ਜਿਨ੍ਹਾਂ ਨੂੰ, ਹੋ ਕੰਡੇ ਜਿਨ੍ਹਾਂ ਦੇ ਰਾਹਾਂ ਵਿੱਚੋਂ ਚੁਗੇਗਾ, ਉਹੀ ਪਿੱਠ ਪਿੱਛੇ ਝਾੜਨਗੇ।
ਇੱਧਰਲੇ ਪਾਸੇ ਆਹ ਕੀ ਬਣਾਇਆ ਹੋਇਆ ਓਏ?
ਸਵਾਰ ਨਾਲ ਜਾਏਗਾ, ਭਾਵੇਂ ਲੂਣ ਬਣ ਗਈ ਤੇ
ਲਓ ਜੀ ਰਾਵਣ ਦੇਖ ਲਓ ਇੱਕ ਵਾਰੀ ਨੇੜੇ ਤੋਂ। ਹੁਣ ਪਤਾ ਨਹੀਂ ਆਹ ਮੇਘਨਾਥ ਆ, ਪਤਾ ਨਹੀਂ ਆਹ ਕੁੰਭਕਰਨ ਆ।
ਲੂਣ ਬਣ ਗਈ ਤੇ
ਤੇ ਇਕੱਠ ਹੌਲੀ ਹੌਲੀ ਜਿਹੜਾ ਗਰਾਊਂਡ ਦੇ ਵਿੱਚ ਵੱਧ ਜਾਣਾ। ਤੇ ਇੱਧਰ ਦੇਖੋ ਛੋਟਾ ਜਿਹਾ ਬੱਚਾ ਜਿਹੜਾ ਤੁੰਬਾ ਚੱਕੀ ਫਿਰਦਾ। ਛੋਟੇ ਛੋਟੇ ਬੱਚੇ ਨੇ ਜਿਹੜੇ ਸਾਰੇ ਆਪਦੇ ਮਾਂ ਪਿਓ ਨਾਲ ਮੇਲਾ ਦੇਖਣ ਆ ਰਹੇ ਆ ਤੇ ਕੁਛ ਕੁ ਲੋਕ ਨੇ ਜਿਹੜੇ ਹੌਲੀ ਹੌਲੀ ਆ ਰਹੇ ਨੇ। ਤੇ ਇਕੱਠ ਦੇਖ ਲਓ ਤੁਸੀਂ, ਚਾਰੇ ਪਾਸੇ ਇਕੱਠ ਹੀ ਇਕੱਠ ਆ। ਲਓ ਜੀ ਮੇਰਾ ਯਾਰ ਗੱਗੀ, ਕੀ ਹਾਲ ਆ ਗੱਗੀ? ਬੜੇ ਚਿਰਾਂ ਬਾਅਦ ਮਿਲਿਆ।
ਹੋਰ ਯਾਰ, ਹੋਰ ਫਿਰ ਠੀਕ ਆ?
ਨਾਲ ਦਿਖਾਇਆ ਮੇਲਾ ਦੇਖਣ।
ਆ ਜਵਾਕ ਨੂੰ ਮੇਲਾ ਦਿਖਾਉਣਾ ਆਇਆ ਜੀ।
ਚੱਲ ਵਧੀਆ, ਕੰਮ ਕਾਰ ਵਧੀਆ ਚੱਲੀ ਜਾਂਦਾ।
ਕੰਮ ਕਰ ਵਧੀਆ ਚੱਲੇ, ਤੂੰ ਦੱਸ ਠੀਕ ਆ? ਤੇ ਭਾਵੇਂ ਖੰਡ ਮਿੱਤਰ। Thank you ਬਾਈ।
ਤੇ ਲਓ ਜੀ, ਆਹ ਬਣਾਈ ਹੋਈ ਆ ਸੋਨੇ ਦੀ ਲੰਕਾ, ਇਹ ਬਾਹਲੀ ਵੱਡੀ ਆ। ਰਾਵਣ ਹੁਣੀ ਮੈਨੂੰ ਛੋਟੇ ਲੱਗਦੇ ਆ ਇਹਦੇ ਨਾਲੋਂ। ਤੇ ਨਾਲ ਦੀ ਨਾਲ ਫੋਟੋ ਸ਼ੂਟ ਵੀ ਚੱਲ ਰਿਹਾ, ਤੁਸੀਂ ਦੇਖੋ।
ਸਮਾਂ ਕੱਢ ਕੇ ਅੱਜ ਇਸ ਦੁਸਹਿਰੇ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾਉਣ ਲਈ ਇੱਥੇ ਤਸ਼ਰੀਫ ਲਿਆਏ ਨੇ ਸਾਡੇ ਦੁਸਹਿਰਾ ਕਮੇਟੀ ਦੇ ਪ੍ਰਮੁੱਖ ਸਲਾਹਕਾਰ ਨੀਰਜ, ਉਹਨਾਂ ਦੇ ਵੀ ਹਾਰਦਿਕ ਧੰਨਵਾਦੀ ਹਾਂ ਅਤੇ ਉਹਨਾਂ ਨੂੰ ਵੀ ਦੁਸਹਿਰਾ ਕਮੇਟੀ ਰਾਏਕੋਟ ਵੱਲੋਂ ਜੀ ਆਇਆਂ ਨੂੰ ਆਖਦੇ ਹਾਂ। ਹੁਣ ਸਨਾਤਨ ਕਮੇਟੀ ਦੇ ਪ੍ਰਧਾਨ ਰਹੇ, ਉਹਨਾਂ ਦੇ ਪਦ ਕਦਮਾਂ ਤੇ ਚੱਲਦੇ ਹੋਏ ਵਿਨੋਦ ਕਰਮੀ ਜੀ ਵੀ ਉਹਨਾਂ ਦੀ ਵਿਰਾਸਤ ਨੂੰ ਸਾਰੇ ਦੁਸਹਿਰਾ ਕਮੇਟੀ ਦੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ
ਦੀ ਟੀਮ ਦੇ ਨਾਲ ਸਾਡੇ ਸਤਿਕਾਰਯੋਗ ਵਿਧਾਇਕ ਹਾਕਮ ਸਿੰਘ ਠੇਕੇਦਾਰ ਜੀ ਤਸ਼ਰੀਫ ਲਿਆਏ ਹਨ। ਨੰਬਰਦਾਰ ਅਵਤਾਰ ਸਿੰਘ ਜੀ ਧਾਲੀਵਾਲ, ਅਮਨਦੀਪ ਸਿੰਘ ਮਾਂਗਟ ਜੀ, ਕਪਲ ਜੱਸ ਹਲਵਾਰਾ, ਮਨਿੰਦਰ ਸਿੰਘ, ਗੁਰਦੀਪ ਸਿੰਘ, ਅਮਰਜੀਤ ਸਿੰਘ ਪੱਪੂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਸਨਾਤਨ ਧਰਮ ਦਾ ਝੰਡਾ ਲਹਿਰਾਉਣ ਦੀ ਰਸਮ।
ਇੱਕੋ ਵਾਰ ਨਾਲ ਦੇਵਾਂ। ਖਰੇ ਖਰੇ ਬੰਦਿਆਂ ਚ ਨਾਮ ਜੱਟ ਦਾ ਨਹੀਂ ਹੁੰਦਾ, ਖਰੇ ਖਰੇ, ਖਰੇ ਖਰੇ ਬੰਦਿਆਂ ਚ ਨਾਮ ਜੱਟ ਦਾ ਨਹੀਂ ਹੁੰਦਾ। ਖਰੇ ਖਰੇ ਬੰਦਿਆਂ ਚ ਨਾਮ ਜੱਟ ਦਾ ਨਹੀਂ ਹੁੰਦਾ, ਖਰੇ ਖਰੇ। ਤਿੱਖਾ ਤਿੱਖਾ ਨੱਕ ਤੇਰਾ ਨਖਰਾ ਪਛਾਉਣ ਦਾ, ਜੱਟ ਤੇ ਭੁਲੇਖਾ ਬਿੱਲੋ ਪੈਂਦਾ ਨਹੀਂ ਲਾਹੌਰ। ਕਰੀ ਉਸ ਕੀ ਕਬਾਨੀ ਮਾਸ ਪੱਟਦਾ ਨਹੀਂ ਹੁੰਦਾ, ਖਰੇ ਖਰੇ, ਖਰੇ ਖਰੇ ਬੰਦਿਆਂ ਚ ਨਾਮ ਜੱਟ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਯਾਰਾਂ ਨਾਲ ਬਹਾਰਾਂ। ਲਾਲੀ ਉਹ ਮੁੰਦਰੀ।
ਕੁਲਦੀਪ ਉੱਪਲ ਜੀ, ਉਹ ਵੀ ਤਸ਼ਰੀਫ ਲਿਆ ਚੁੱਕੇ ਨੇ।
ਤੇ ਲਓ ਜੀ, ਇਕੱਠ ਹੋ ਗਿਆ ਪੂਰਾ ਤੇ ਹੌਲੀ ਹੌਲੀ ਹੁਣ ਝਾਕੀਆਂ ਦਿਖਾਉਣਗੇ ਤੇ ਬਾਅਦ ਵਿੱਚ ਫਿਰ
ਉਹਨਾਂ ਨੂੰ ਬੜੇ ਅਦਬ ਅਤੇ ਸਤਿਕਾਰ ਦੇ ਨਾਲ ਜੀ ਆਇਆਂ ਆਖਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਅਤੇ ਦਾਨਵੀਰ ਸੇਠ ਹੀਰਾ ਲਾਲ ਜੀ ਬਾਂਸਲ, ਜੋ ਕਿ ਸਾਡੇ ਦਰਮਿਆਨ ਤਸ਼ਰੀਫ ਲਿਆ ਚੁੱਕੇ ਨੇ, ਉਹਨਾਂ ਦੇ ਨਾਲ ਸਮਾਜ ਸੇਵੀ ਪ੍ਰਦੀਪ ਜੈਨ ਜੀ, ਉਹਨਾਂ ਨੂੰ ਵੀ ਬੜੇ ਅਦਬ ਅਤੇ ਸਤਿਕਾਰ ਦੇ ਨਾਲ ਜੀ ਆਇਆਂ ਨੂੰ ਆਖਦੇ ਹਾਂ।
ਇਧਰਲਾ ਪ੍ਰੋਗਰਾਮ।
ਹੀਰਾ ਲਾਲ ਜੀ ਬਾਂਸਲ ਸਾਡੇ ਅੱਜ ਦੇ ਸਮਾਗਮ ਹਨ। ਇਹ ਸਾਰੇ ਹੀ ਸਾਡੇ ਪਤਵੰਤੇ ਸੱਜਣ ਮਾਣ ਅਤੇ ਸਨਮਾਨ ਦੇ ਹੱਕਦਾਰ ਹਨ ਕਿ ਇਹਨਾਂ ਨੇ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ ਅਤੇ ਬਹੁਤ ਵੱਡੇ ਯੋਗਦਾਨ ਦਿੱਤੇ ਹਨ।
ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚੇ ਨੇ ਸਾਡੇ ਸਰੋਤੇ ਹੁਕਮ ਤੁਹਾਡੀ ਸੇਵਾ ਦੇ ਵਿੱਚ ਜੋ ਪ੍ਰਬੰਧਕ ਕਮੇਟੀ ਵੱਲੋਂ ਹੁਕਮ ਸਾਡਾ ਵੱਡਾ ਵੀਰ ਲਿਆਂਦਾ ਜੀ। ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਦਾ ਹੋਇਆ ਇੱਕ ਵਾਰੀ ਤਾੜੀ ਲਾ ਕੇ ਫੇਰ ਬੜਾ ਗੀਤਾਂ ਨੂੰ ਧਿਆਨ ਦਿੱਤਾ, ਬੈਠ ਖੜੇ ਦੇ ਟਾਂਗੇ ਮਿਲੀ ਖੈਰ ਕਰਾਵਾਂ ਨਹੀਂ ਚੀਜ਼ਾਂ ਦੇ ਬਰਗਰ ਮਿਲਦੇ ਨੇ।
ਹੈਲੋ ਹੈਲੋ, ਹੁਣ ਸਮਾਗਮ ਦੀ ਸ਼ਮ੍ਹਾ ਰੋਸ਼ਨ ਕਰਨ ਜਾ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਕੁਮਾਰ ਜੀ ਛਾਪਾ ਜੀ, ਹਾਕਮ ਸਿੰਘ ਜੀ ਬਾਲਾ ਜੀ ਸਵੀਟ ਸ਼ਾਪ ਵਾਲੇ, ਪ੍ਰਦੀਪ ਜੈਨ ਜੀ, ਸਮਾਜ ਸੇਵੀ ਪ੍ਰਦੀਪ ਜੈਨ ਜੀ, ਸਾਡੇ ਸਤਿਕਾਰਯੋਗ ਸੋਮਨਾਥ ਗੋਇਲ ਜੀ, ਸਾਡੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸਲਿਲ ਜੈਨ ਜੀ, ਸਮਾਜ ਸੇਵੀ ਜਗਤਾਰ ਤਾਰਾ ਜੀ, ਮਹੇਸ਼ ਅਗਰਵਾਲ ਜੀ, ਸ਼੍ਰੀਮਤੀ ਰਮਨ ਸੰਧੂ ਗਰੇਵਾਲ ਜੀ, ਰਾਜਕੁਮਾਰ ਰਾਜੂ ਚੱਕੀ ਵਾਲੇ ਜੀ, ਸਨੀ ਵਰਮਾ ਜੀ, ਵਿਨੋਦ ਕੁਮਾਰ ਜੈਨ, ਪੁਜਾਰੀ ਮੀਟ ਵਾਲੇ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੁਰੇਸ਼ ਗਰਗ ਜੀ, ਸੁਸ਼ੀਲ ਨਾਰੰਗ ਜੀ, ਜਗਦੀਸ਼ ਵਰਮਾ ਜੀ, ਪ੍ਰੇਮ ਵਰਮਾ ਜੀ, ਰਾਜਕੁਮਾਰ ਵਰਮਾ ਜੀ। ਇਹ ਸਾਰੇ ਹੀ ਸਾਡੇ ਸਤਿਕਾਰਯੋਗ ਸੱਜਣਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਹ ਸਟੇਜ ਦੇ ਕੋਲੇ ਪਹੁੰਚ ਜਾਣ ਤੇ ਅੱਜ ਦੇ ਇਸ ਸਮਾਗਮ ਦੀ ਸਮਾਂ ਰੋਸ਼ਨ ਆਪਣੇ ਕਰ ਕਮਲਾਂ ਦੇ ਨਾਲ ਕਰਨਗੇ। ਸਾਰਿਆਂ ਨੂੰ ਬੇਨਤੀ ਆ, ਕਿਰਪਾ ਕਰਕੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਸਟੇਜ ਦੇ ਕੋਲ ਪਹੁੰਚਣ ਦੀ ਕਿਰਪਾਲਤਾ ਕਰੋ। ਜੋ ਦੁਸਹਿਰਾ ਗਰਾਊਂਡ ਦੇ ਵਿੱਚ ਝਾਕੀਆਂ ਭਗਵਾਨ ਸ਼੍ਰੀ ਰਾਮ ਜੀ ਦੀ ਜੀਵਨ ਲੀਲਾ ਨੂੰ ਪ੍ਰਸਤੁਤ ਕਰ ਰਹੀਆਂ ਨੇ, ਤੇ ਕੁਲਵੰਤ ਰਾਏ ਖੁਰਾਨਾ ਜੀ ਤੇ ਸਾਡੇ ਮਾਸਟਰ ਅਸ਼ੋਕ ਅਰੋੜਾ ਜੀ ਦੀ ਅਣਥੱਕ ਮਿਹਨਤ ਸਦਕਾ ਤਿਆਰ ਕੀਤੀਆਂ ਗਈਆਂ ਹਨ। ਇਹਨਾਂ ਨੂੰ ਗਰਾਊਂਡ ਦੇ ਵਿੱਚ ਜਗ੍ਹਾ ਖਾਲੀ ਕਰ ਦਿਓ ਤਾਂ ਕਿ ਇਹ ਸੁਚੱਜੇ ਢੰਗ ਦੇ ਨਾਲ ਗਰਾਊਂਡ ਦਾ ਚੱਕਰ ਲਗਾ ਸਕਣ ਅਤੇ ਤੁਸੀਂ
ਗੁਰਪ੍ਰੀਤ ਸਿੰਘ ਹੈਂਸ ਕਲਾਂ, ਗੁਰਪ੍ਰੀਤ ਸਿੰਘ ਹੈਂਸ ਕਲਾਂ ਹੈ ਕੋਈ? ਤੇਰਾ ਨਾਮ ਬਤਾ ਗੁਰਪ੍ਰੀਤ।
ਥੰਮ ਗਿਆ ਹਨੂਮਾਨ।
ਸ਼੍ਰੀ ਹੀਰਾ ਲਾਲ ਜੀ ਬਾਂਸਲ ਜੀ, ਸ਼੍ਰੀ ਹੀਰਾ ਲਾਲ ਜੀ ਬਾਂਸਲ, ਉਹਨਾਂ ਨੂੰ
ਕਿਸੇ ਵੀ ਸਮਾਗਮ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਰਾਜਨੀਤਿਕ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਰਾਜਨੀਤਿਕ ਹੋਵੇ, ਸਮਾਜਿਕ ਹੋਵੇ, ਚਾਹੇ
ਸਟਾਰ ਪਹੁੰਚੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਸ਼੍ਰੀ ਪ੍ਰਦੀਪ ਕੁਮਾਰ ਜਿੰਦਲ ਜੀ, ਸ਼੍ਰੀ ਪ੍ਰਦੀਪ ਕੁਮਾਰ ਜਿੰਦਲ।
ਉਸ ਤੋਂ ਬਾਅਦ ਸ਼੍ਰੀ ਸਨੀ ਵਰਮਾ, ਸਮਾਜ ਸੇਵੀ। ਸਾਡੇ ਈਸ਼ੂ ਪਾਸੀ ਜੀ, ਜੋ ਕਿ ਈਸ਼ੂ ਪਾਸੀ ਜੀ। ਇਹਨਾਂ ਤੋਂ ਬਾਅਦ ਸ਼੍ਰੀ ਸੋਮਨਾਥ ਗੋਇਲ ਜੀ, ਚੇਅਰਮੈਨ ਕਾਲੀ ਮਾਤਾ ਮੰਦਿਰ।
ਤੁਸੀਂ ਉੱਧਰ ਜਾਓ।
ਸ਼੍ਰੀ ਰਾਮ ਕੁਮਾਰ ਛਾਪਰਾ ਜੀ, ਜੋ ਕਿ ਬਹੁਤ ਹੀ ਸੁਲਝੇ ਹੋਏ ਸਿਆਸਤੀ ਆਗੂ ਨੇ।
ਟਾਈਮ ਬਹੁਤ ਘੱਟ ਰਹਿ ਗਿਆ। ਜਿਹੜੇ ਮੇਰੇ ਵੀਰ ਰਹਿ ਗਏ ਸਨਮਾਨਿਤ ਕਰਨ ਤੋਂ, ਉਹਨਾਂ ਨੂੰ ਸਨਮਾਨਿਤ ਕਰ ਦਿਓ ਪ੍ਰਧਾਨ ਜੀ। ਝਾਕੀਆਂ ਵਾਲਿਆਂ ਵੱਲੋਂ ਗਿਆਨੀ ਜੀ ਬਚਿੱਤਰ
ਦੀ ਚੜਾਈ। ਇਹ ਫੱਕਰਾਂ ਦੇ ਇਹੋ ਜਿਹੇ ਚੌਲੇ ਹੁੰਦੇ। ਹਾਂਜੀ।
ਵਾਸ ਹੁੰਦਾ ਤੇ ਕਿਰਪਾ ਕਰਕੇ ਸਟੇਜ ਦੇ ਨੇੜੇ ਆਉਣ ਦੀ ਕਿਰਪਾਲਤਾ ਕਰੋ, ਉਹਨਾਂ ਦਾ ਸਨਮਾਨ ਕਰਨਾ। ਅਮਨਦੀਪ ਮੰਗਟ ਜੀ, ਜੱਗਾ ਚੋਪੜਾ।
ਆਜੋ, ਆਜੋ।
ਦਲਵਿੰਦਰ ਸਿੰਘ ਰਸ਼ੀਦ ਜੀ।
ਹਾਂਜੀ।
ਰਾਮ ਗੋਪਾਲ ਰਾਏਕੋਟੀ ਸਾਹਿਬ, ਜੱਗਾ ਜੀ।
ਹਾਕਮ ਧਾਲੀਵਾਲ ਜੀ ਅੱਗੇ ਹੋ ਜਾਓ ਜੀ। ਡਾਕਟਰ ਸਾਹਿਬ ਅੱਗੇ ਹੋ ਜਾਓ ਹੁਣ ਜਲਦੀ। ਰਸ਼ੀਦ ਜੀ, ਅਮਨ ਧੰਜਲ ਜੀ, ਆਜੋ, ਆਜੋ, ਜਲਦੀ ਕਰੋ।
ਆਜੋ, ਸਾਡੇ ਪ੍ਰੈਸ ਕਲੱਬ ਵਾਲੇ ਵੀਰ ਜਿੰਨੇ ਵੀ ਪਹੁੰਚੇ ਹੋਏ ਨੇ।
ਆਜੋ, ਆਜੋ ਭਰਾਵੋ, ਤੁਹਾਡਾ ਸਨਮਾਨ ਤਾਂ ਵਿਸ਼ੇਸ਼ ਕਰਨਾ ਜ਼ਰੂਰੀ ਆ ਭਾਈ। ਤੁਹਾਡੇ ਬਿਨਾਂ ਸਾਡੀ ਗਤੀ ਨਹੀਂ ਹੈਗੀ।
ਬਲਵਿੰਦਰ ਸਿੰਘ ਉੱਪਲ ਜੀ। ਅਮਨ ਧੰਜਲ ਜੀ, ਗੁਰਚਰਨ ਸਿੰਘ ਹੁੰਜਲ ਜੀ, ਹਾਕਮ ਸਿੰਘ ਧਾਲੀਵਾਲ, ਜਸਵੀਰ ਸਿੰਘ ਹੇਰਾ।
ਬਾਜੇ ਵਾਲੇ, ਸਾਬਰ ਮਲੇਰਕੋਟਲੇ ਵਾਲੇ।
ਸਾਬਰ ਅਲੀ ਜੀ, ਮਲੇਰਕੋਟਲੇ ਵਾਲੇ।
ਝਾਕੀਆਂ ਵਾਲੇ ਗਿਆਨੀ ਜੀ, ਬਚਿੱਤਰ ਜੀ, ਬਾਗਾ ਜੀ, ਗਾਗੀ ਜੀ, ਕਿਸ਼ਨ ਜੀ, ਬਾਬੂ ਜੀ, ਰਾਜੂ ਜੀ, ਅਸ਼ੋਕ ਮਾਸਟਰ ਜੀ।
ਹਾਂਜੀ, ਸੁਖਜੀਤ ਕੁਮਾਰ ਬਾਵਾ ਜੀ।
ਹੋ ਚੁੱਕਿਆ ਹੈ।
ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਨੂੰ ਅਗਨੀ ਭੇਟਾ ਕੀਤਾ ਜਾ ਰਿਹਾ ਹੈ।
ਇੰਦਰਪਾਲ ਜੀ ਗਰੇਵਾਲ।
ਡਾਕਟਰ ਦੀਪੀ ਜੀ, ਆਜੋ ਭਾਈ, ਕੋਈ ਰਹਿ ਨਾ ਜਾਵੇ ਸਨਮਾਨ ਬਿਨਾਂ। ਦੁਸਹਿਰਾ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਸਨਮਾਨ ਸਮਾਰੋਹ ਦਾ ਬੰਦੋਬਸਤ ਕੀਤਾ ਹੋਇਆ ਜੀ। ਆਜੋ ਧਾਲੀਵਾਲ ਸਾਹਿਬ। ਬਾਬਾ ਦਸ ਦੇ ਝੰਡਾ ਬੁਲੰਦ, ਪਵਨ ਧਾਲੀਵਾਲ ਜੀ।
ਪੱਤਰਕਾਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਵੀ ਸਟੇਜ ਦੇ ਉੱਤੇ ਬੈਠੇ ਨੇ, ਸਾਡੇ ਕੋਲ ਆ ਜਾਣ। ਜੋ ਗਰਾਊਂਡ ਵਿੱਚ ਪੁਤਲੇ ਕੋਲ ਗਏ ਨੇ, ਉਹ ਆਪਣਾ ਸਨਮਾਨ ਚਿੰਨ੍ਹ ਜ਼ਰੂਰ ਲੈ ਕੇ ਜਾਣ। ਤੇ ਇੱਕ ਪੱਤਰਕਾਰ ਭਾਈਚਾਰਾ ਹੀ ਹੈ ਜਿਹੜਾ ਕਿ ਸਾਡੀ ਗੱਲ ਸੈਂਟਰ ਤੱਕ, ਸਾਡੀ ਗੱਲ ਪੰਜਾਬ ਤੱਕ ਪਹੁੰਚਾਉਂਦਾ, ਉਹ ਇਹਨਾਂ ਦੇ ਥਰੂ ਹੀ ਜਾਂਦੀ ਹੈ।
ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਸੰਜੀਵ ਭੱਲਾ ਜੀ, ਰਾਮ ਕੁਮਾਰ ਰਾਏਕੋਟੀ ਜੀ, ਜੱਗਾ ਚੋਪੜਾ ਜੀ, ਦਲਵਿੰਦਰ ਰਸ਼ੀਨ ਜੀ, ਬਲਵਿੰਦਰ ਲਿੱਤਰ ਜੀ, ਡਾਕਟਰ ਗੁਰਚਰਨ ਹੁੰਜਨ ਜੀ,
ਸਿਕੰਦਰ ਧਾਲੀਵਾਲ ਜੀ,
ਪੱਤਰਕਾਰ ਵੀਰ ਅਮਨ ਧੰਦਾ ਜੀ, ਸੁਸ਼ੀਲ ਕੁਮਾਰ ਸ਼ਰਮਾ ਜੀ। ਸਤਪਾਲ ਪ੍ਰੇਮ ਜੀ। ਪੱਕੇ ਸਨਾਤਨ ਧਰਮੀ ਨੇ, ਭੋਲੇ ਸ਼ੰਕਰ ਦੇ ਭਗਤ ਨੇ, ਪੱਕੇ ਭਗਤ ਨੇ ਭੋਲੇ ਸ਼ੰਕਰ ਦੇ। ਭੋਲੇ ਸ਼ੰਕਰ ਇਹਨਾਂ ਦੇ ਬਿਨਾਂ ਨਹੀਂ ਜਾਂਦੇ। ਮੈਨੂੰ ਪਤਾ ਇਹਨਾਂ ਦੀ ਕਰਾਮਾਤਾਂ ਦਾ, ਕਰਾਮਾਤੀ ਬਾਬੇ ਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਤੇ ਸੀਨੀਅਰ ਪੱਤਰਕਾਰ ਡਾਕਟਰ ਪ੍ਰਵੀਨ ਅਗਰਵਾਲ।
ਵਿੱਕੀ ਸਾਊਂਡ ਵਾਲੇ, ਇਹਨਾਂ ਦੇ ਪਰਿਵਾਰ ਚੋਂ ਜੋ ਵੀ ਹੋਵੇ, ਗੋਗੀ, ਵਿੱਕੀ, ਗੱਬਰ, ਜਿਹੜਾ ਮੇਰਾ ਵੀਰ ਮੇਰੇ ਰਾਹ ਹੁੰਦਾ, ਵਿੱਕੀ ਸਾਊਂਡ ਵਾਲੇ ਆਓ ਜੀ, ਆਓ। ਫੋਟੋ ਕਰੋ ਜੀ, ਕਿਉਂਕਿ ਸਾਊਂਡ ਵਾਲਿਆਂ ਦੀ ਫੋਟੋ ਬਹੁਤ ਜ਼ਰੂਰੀ ਹੁੰਦੀ ਹੈ। ਇਹਨਾਂ ਨੇ ਆਪਣੀ ਆਵਾਜ਼ ਸੰਗਤ ਤੱਕ ਪਹੁੰਚਦੀ ਕਰਨੀ ਹੁੰਦੀ ਹੈ।
ਬੇਨਤੀ ਕਰੀ ਨਾ, ਪੱਗਾਂ ਵਾਪਸ ਆ ਕਰ ਲੈ ਯਾਰ, ਤੁਸੀਂ ਇੱਧਰ ਆ ਜਾਓ, ਤੁਸੀਂ ਕੀ ਲੈਣਾ ਦੱਸੋ ਪਹਿਲਾਂ ਮੈਨੂੰ। ਤੈਨੂੰ ਮੈਂ ਸਵੇਰ ਦਾ ਕਿਹਾ ਵੀ ਤੂੰ ਇੱਧਰ ਆ ਜਾ। ਯਾਰ, ਪੱਗਾਂ ਵਾਲੇ ਮੁੰਡੇ ਹੈ ਕਿੱਥੇ?
ਪਗੜੀ ਵਾਲੇ ਵੀਰ ਜਿੱਥੇ ਵੀ ਆਵਾਜ਼ ਨੂੰ ਸੁਣਦੇ ਨੇ, ਸਟੇਜ ਤੇ ਪਹੁੰਚਣ। ਪਗੜੀ ਵਾਲੇ ਵੀਰ ਜਿੱਥੇ ਵੀ ਆਪਣੀ ਆਵਾਜ਼ ਨੂੰ ਸੁਣਦੇ ਹੋਣ, ਉਹ ਜਲਦੀ ਤੋਂ ਜਲਦੀ ਸਟੇਜ ਤੇ ਪਹੁੰਚਣ। ਮੇਰੇ ਵੀਰ ਜਿਨ੍ਹਾਂ ਨੇ ਪਗੜੀ ਦੀ ਸੇਵਾ ਕੀਤੀ ਸੀ, ਅੱਜ ਪੱਗਾਂ ਵਾਲੇ ਸੀ, ਉਹਨਾਂ ਦਾ ਕੋਈ ਵੀ ਸਾਡੇ ਸਟੇਜ ਤੇ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਧਿਆਨ ਨਾਲ ਜਾਈਏ। ਇਕੱਠ ਬਹੁਤ ਆ, ਇਸ ਕਰਕੇ ਗਰਾਊਂਡ 'ਚੋਂ ਹੌਲੀ ਹੌਲੀ ਨਿਕਲਣ ਦੀ, ਸਾਈਡ ਤੇ ਹੋ ਕੇ ਨਿਕਲਣ ਦੀ ਕੋਸ਼ਿਸ਼ ਕਰੀਏ ਜੀ। ਧੱਕਾ ਮੁੱਕੀ ਤੋਂ ਬਚਿਆ ਜਾਵੇ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਪੱਗਾਂ ਸਾਰੀ ਸੰਗਤ ਵਾਪਸ ਕਰ ਦਿਓ। ਚਾਹੇ ਤੁਹਾਡੇ ਵਿੱਚ ਇੰਨੀ ਸਿਕਿਉਰਿਟੀ ਵਾਲੇ ਨਿਸ਼ਾਨਾ ਵੀ ਹੈ ਪੱਗ, ਫਿਰ ਨਾ ਜੀ ਬੇਇੱਜ਼ਤੀ ਹੁੰਦੀ ਹੈ। ਪੱਗਾਂ ਪਲੀਜ਼ ਰੱਖੋ ਜੀ, ਸਟੇਜ ਤੇ ਵਾਪਸ ਕਰ ਦਿੱਤੀਆਂ ਜਾਣ। ਸੋ ਸਾਰੇ।